ਮੈਂ ਉੱਥੇ ਯੂ ਟਰਨ ਲੈਂਦਾ ਪਿਆ, ਕੁੜੀ ਨੇ ਮੈਨੂੰ ਹੱਥ ਦੇ ਦਿੱਤਾ। ਮੈਂ ਕਿਹਾ ਹਾਂਜੀ ਭੈਣੇ ਦੱਸੋ। ਮੈਨੂੰ ਲੱਗਾ ਸ਼ਾਇਦ ਲਿਫਟ ਵਗੈਰਾ ਮੰਗਣੀ ਹੋਣੀ। ਇਹ ਨਾ ਮੈਨੂੰ ਹੱਥ ਦਿੰਦੇ ਰੋਣ ਲੱਗ ਪਈ ਵੀ ਮੇਰੇ ਡੈਡੀ ਪੂਰੇ ਹੋ ਗਏ, ਮੇਰਾ ਅੱਜ ਜਨਮ ਦਿਨ ਆ ਤੇ ਮੈਂ ਇੱਥੇ ਸਹਿਜ ਪਾਠ ਦਾ ਪਾਠ ਰਖਾਉਣ ਆਈ, ਮਤਲਬ ਕਰਨ ਆਈ ਦਰਬਾਰ ਸਾਹਿਬ, ਤੇ ਮੈਂ ਮੱਥਾ ਟੇਕ ਕੇ ਚੱਲੀ ਤੇ ਮੇਰਾ ਨਾ ਛੱਤੀ ਸੌ ਰੁਪਏ ਚੋਰੀ ਹੋ ਗਏ।
ਕਿਸ ਤਰੀਕੇ ਉਹ ਕੁੜੀ ਨੇ ਠੱਗਿਆ ਲੋਕਾਂ ਨੂੰ?
ਤੇ ਮੈਂ ਦੇਖਦਾ ਵਾਂ, ਮੈਂ ਦੂਰੋਂ ਖੜਾ ਹੋ ਕੇ ਮੈਂ ਚੋਰੀ ਦੇਖਦਾ ਉਹਨੂੰ। ਇੱਕ ਗੱਡੀ ਵਾਲੇ ਨੇ ਮੇਰੇ ਸਾਹਮਣੇ ਫੈਮਿਲੀ ਬਿਠਾਈ, ਪੰਜ ਸੌ ਰੁਪਏ ਦੀ help ਕੀਤੀ, ਪੰਜ ਸੌ ਦਾ ਨੋਟ ਕਰਕੇ ਦਿੱਤਾ, ਚੱਲ ਕੋਈ ਗੱਲ ਨਹੀਂ ਤੂੰ help. ਮੈਂ ਇਹਨਾਂ ਨੂੰ ਇੰਨੀ ਗੱਲ ਆਖੀ ਆ ਵੀ ਆ ਲਓ ਭੈਣੇ ਸੌ ਰੁਪਏ ਲੈ ਲਓ ਤੇ ਸੌ ਰੁਪਏ ਮੈਂ ਗੂਗਲ ਪੇ ਕਰ ਦਿੰਦਾ। ਮੈਂ ਇਹਦੇ ਸਕੈਨਰ ਦੀ ਫੋਟੋ ਖਿੱਚੀ ਆ ਤੇ ਕਹਿੰਦੀ ਉਹਨਾਂ ਨੇ ਨਾ ਮੇਰੀ ਦੋ ਸੌ ਅੱਸੀ ਦੀ help ਕਰਤੀ ਆ, ਤੁਸੀਂ ਨਾ ਇੱਕ ਸੌ ਵੀਹ ਦੀ ਹੋਰ ਕਰ ਦਿਓ। ਠੀਕ ਹੈ, ਮੈਂ ਕਿਹਾ ਚੱਲ ਤੂੰ ਕੋਈ ਗੱਲ ਨਹੀਂ, ਦੋ ਸੌ ਰੱਖ ਲੈ, ਖਾ ਪੀ ਲਈ ਅੱਸੀ ਦਾ ਕੁਛ।
ਉਹਨਾਂ ਨੇ ਮੇਰੀ ਚੰਡੀਗੜ੍ਹ ਤੱਕ ਦੀ help ਕੀਤੀ ਆ। ਉਹ ਕਹਿੰਦੇ ਤੁਸੀਂ ਦੋ ਸੌ ਅੱਸੀ ਦੇ ਵਿੱਚ ਚੰਡੀਗੜ੍ਹ ਪਹੁੰਚ ਜਾਓਗੇ ਐਂਡ ਅੱਗੋਂ ਮੇਰੇ ਇੱਕ ਸੌ ਵੀਹ ਰੁਪਏ ਲੱਗਣੇ ਆ, ਤੁਸੀਂ ਮੈਨੂੰ ਇੱਕ ਸੌ ਵੀਹ ਰੁਪਏ ਦੀ help ਕਰ ਦੋਗੇ? ਇੱਕ ਸੌ ਵੀਹ ਰੁਪਏ ਜਾਂ ਇੱਕ ਸੌ ਅੱਸੀ ਰੁਪਏ, ਉਹ ਵੀ ਬਿਨਾਂ ਕੁਛ ਖਾਧੇ ਅਸੀਂ ਤੁਰੇ ਜਾਣ ਨੂੰ ਲਗਾਤਾਰ ਤੁਰ ਰਹੇ ਹਾਂ।
ਇਹਨੇ ਮੈਨੂੰ ਆਖੀ ਇੰਨੀ ਗੱਲ ਬਾਬਾ ਜੀ ਵੀ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾਂਦੀ ਆ, ਮੇਰੇ ਤੋਂ ਮੈਂ ਰੁਪਈਆ ਨਹੀਂ ਹੈਗਾ ਜਾਣ ਦਾ, ਠੀਕ ਹੈ, ਤੁਸੀਂ ਮੇਰੀ help ਕਰ ਦਿਓ। ਮੈਂ ਜਦੋਂ ਵਾਪਸ ਆ ਕੇ ਦੇਖਦਾ ਕੀ ਆ ਵੀ ਇਹ ਕੁੜੀ ਦਸ ਮੁੰਡਿਆਂ ਦਾ ਖਲੋ ਕੇ ਫੇਰ ਪੈਸੇ ਮੰਗਦੀ ਹੈ। ਮੈਂ ਇਹਦੇ ਕੋਲ ਸਿੱਧਾ ਚੱਲ ਜਾਂਦਾ, ਉਹ ਮੁੰਡੇ ਮੁੰਡੇ ਖਲੋਤੇ ਸੀ ਗੱਡੀਆਂ ਲੈ ਕੇ ਆਪਣੀਆਂ ਬੱਸ ਅੱਡੇ ਦੇ ਬਿਲਕੁਲ ਬਾਹਰ। ਪੰਜ ਮਿੰਟ ਬਾਅਦ ਮੈਂ ਆਉਂਦਾ ਉਹੀ ਥਾਂ ਤੇ ਜਿੱਥੇ ਮੈਂ ਇਹਨੂੰ ਲਾਇਆ ਸੀ ਤੇ ਮੈਂ ਇਹਦੇ ਕੋਲ ਗਿਆ, ਮੈਂ ਕਿਹਾ ਭੈਣੇ ਤੇਰੀ ਹੱਲੇ ਵੀ ਲੋੜ ਨਹੀਂ ਪੂਰੀ ਹੋਈ। ਭੈਣੇ ਹੱਲੇ ਵੀ ਨਹੀਂ ਪੂਰੀ ਹੋਈ ਤੇਰੇ ਪੈਸੇ। ਇੱਧਰ ਆ, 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 ਇੱਧਰ ਆ ਭੈਣੇ। ਮੈਂ ਸਟੈਂਡ ਲਾਇਆ ਬਾਈਕ ਦਾ, ਮੈਂ ਕਿਹਾ ਇੱਧਰ ਆ ਭੈਣੇ। ਕਹਿੰਦੀ ਨਹੀਂ ਮੈਂ ਨਹੀਂ ਖਲੋਣਾ। ਉੱਥੋਂ ਨਾ ਭੱਜਣ ਜੀ ਲੱਗੀ ਤੇ ਮੈਂ ਜਦੋਂ ਇਹਦੇ ਪਿੱਛੇ ਭੱਜਾਂ ਨਾ, ਇਹਨੂੰ ਪਤਾ ਲੱਗ ਗਿਆ ਵੀ ਮੈਂ ਜਿਹੜੀ ਇਹਦੀ ਵੀਡੀਓ ਰਿਕਾਰਡ ਕਰਦਾ ਪਿਆ।
ਇਹ ਲੱਗਦਾ ਹੈ ਕਿਸੇ ਗੈਂਗ ਨਾਲ ਸੰਬੰਧਿਤ ਰੱਖਦੀ ਜਾਂ ਇਕੱਲੇ ਤੌਰ ਤੇ ਇਸ ਤਰੀਕੇ ਨਾਲ ਠੱਗਦੀ ਲੋਕਾਂ ਨੂੰ?
ਮੈਂ ਤੁਹਾਨੂੰ ਨਾ ਮੈਂ ਦੇਖੋ ਆਪਣੀ ਜਿਹੜੀ ਮੇਰੀ ਸਲਾਹ ਵਾ ਨਾ, ਜਿੱਦਾਂ ਦੇ ਮੈਂ ਇਹਦੇ ਕਮੈਂਟਸ ਪੜ੍ਹੇ ਆ, ਠੀਕ ਹੈ, ਮੈਨੂੰ ਲੱਗਦਾ ਵਾ ਵੀ ਇਹਨਾਂ ਦਾ ਜਿਹੜਾ ਗਰੋਹ ਚੱਲਦਾ ਪਿਆ ਵਾ। ਦੋ ਸੌ ਤੋਂ ਢਾਈ ਸੌ ਫੋਨ ਆਇਆ, ਤਿੰਨ ਸੌ ਫੋਨ ਆਇਆ ਆ, ਹਾਲੇ ਵੀ ਪਤਾ ਨਹੀਂ ਕਿਹਦਾ ਫੋਨ ਆਉਂਦਾ ਪਿਆ ਅਨਨੋਨ ਤੋਂ, ਠੀਕ ਹੈ। ਮੇਰੀ ਮੰਮੀ ਨੂੰ ਫੋਨ ਆਏ ਆ ਵੀ ਤੁਹਾਡੇ ਮੁੰਡੇ ਦੇ ਪਰਚਾ ਕਰ ਦਾਂਗੇ, ਉਹਨੂੰ ਕਹੋ ਵੀਡੀਓ ਡਿਲੀਟ ਕਰਦੇ ਆ, ਅਸੀਂ ਸਾਈਬਰ ਕ੍ਰਾਈਮ 'ਚ ਬੋਲਣੇ। ਮੈਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਨਾਂ ਦੱਸੋ, ਮੈਂ ਕਿਹਾ ਤੁਸੀਂ ਜਿੱਥੇ ਕਹੋਗੇ ਨਾ, amritsar ਛੱਡੋ ਪੰਜਾਬ ਦੇ ਵਿੱਚ ਸਰਕਾਰ, ਮੈਂ ਕਿਹਾ ਜਿੱਥੇ ਜਿਹੜੇ ਕਮਿਸ਼ਨਰ ਦੇ ਦਫ਼ਤਰ ਕਹੋਗੇ ਮੈਂ ਉੱਥੇ ਪੇਸ਼ ਹੁੰਨਾ, ਕਿਉਂਕਿ ਮੈਂ ਸੱਚਾ ਹਾਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post। ਗੱਲ ਕਰਦੇ ਹਾਂ ਸ਼ਹਿਰ amritsar ਦੀ, ਜਿਸ ਨੂੰ ਸਮਾਰਟ ਸਿਟੀ ਵੀ ਆਖਦੇ ਆ ਤੇ ਗੁਰੂਆਂ ਪੀਰਾਂ ਦੀ ਧਰਤੀ ਖਾਸ ਕਰਕੇ ਆਖੀ ਜਾਂਦੀ ਹੈ। ਪਰ ਇਸ ਗੁਰੂ ਨਗਰੀ ਦੇ ਵਿੱਚ ਜਦੋਂ ਕਿਤੇ ਨਾ ਕਿਤੇ ਇਲੀਗਲ ਐਕਟੀਵਿਟੀਜ਼ ਹੁੰਦੀਆਂ ਨੇ ਤਾਂ ਸਵਾਲ ਪ੍ਰਸ਼ਾਸਨ ਦੇ ਉੱਪਰ ਖੜੇ ਹੁੰਦੇ ਆ। ਬੀਤੇ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ, ਪ੍ਰਿਆਂਸ਼ੂ ਦੀਪ ਸਿੰਘ ਜੋ ਇੰਸਟਾਗ੍ਰਾਮ ਦੇ ਉੱਪਰ ਵੀਡੀਓ ਸਾਂਝੀ ਕਰਦੇ ਨੇ, ਜਿੱਥੇ ਇੱਕ ਕੁੜੀ ਉਹਨਾਂ ਕੋਲੋਂ ਧੋਖੇ ਦੇ ਨਾਲ ਪੈਸੇ ਕਢਵਾਉਂਦੀ ਆ ਤੇ ਆਖਦੀ ਹੈ ਕਿ ਮੈਂ ਚੰਡੀਗੜ੍ਹ ਦੀ ਆ, ਮੇਰੇ ਪਿਤਾ ਸਿਰ ਤੇ ਹੈ ਨਹੀਂ ਤਾਂ ਮੈਨੂੰ ਪੈਸੇ ਚਾਹੀਦੇ ਨੇ, ਮੈਂ ਚੰਡੀਗੜ੍ਹ ਵਾਪਸ ਜਾਣਾ, ਮੇਰੇ ਇੰਨੇ ਪੈਸਿਆਂ ਦੀ ਮਦਦ ਕੀਤੀ ਜਾਵੇ। ਤਾਂ ਪ੍ਰਿਆਂਸ਼ੂ ਜਦੋਂ ਮਦਦ ਕਰਦੇ ਨੇ, ਉਸ ਤੋਂ ਬਾਅਦ ਉਹ ਹੋਰ ਲੋਕਾਂ ਨਾਲ ਠੱਗੀ ਕਰਦੀ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਪ੍ਰਿਆਂਸ਼ੂ ਵੱਲੋਂ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਸ ਤੇ ਜੋ ਕਾਰਵਾਈ ਹੋਵੇ ਜਾਂ ਸੰਗਤ ਨੂੰ ਜਿਸ ਤਰੀਕੇ ਅਵੇਅਰ ਕੀਤਾ ਜਾਵੇ, ਉਹ ਪੂਰਨ ਤੌਰ ਤੇ ਆਪਣੇ ਵੱਲੋਂ ਸਹਿਯੋਗ ਕਰਦੇ ਨੇ। ਪਰ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਧਮਕੀਆਂ ਪ੍ਰਿਆਂਸ਼ੂਦੀਪ ਸਿੰਘ ਨੂੰ ਮਿਲ ਰਹੀਆਂ ਹੈਗੀਆਂ ਨੇ। ਮੇਰੇ ਨਾਲ ਇਸ ਵਕਤ ਪ੍ਰਿਆਂਸ਼ੂਦੀਪ ਸਿੰਘ ਮੌਜੂਦ ਹੈਗੇ, ਗੱਲਬਾਤ ਕਰਦੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵੀਰੇ, ਕੀ ਘਟਨਾ ਹੋਈ, ਕਿੱਦਣ ਦੀ ਇਹ ਘਟਨਾ ਹੈਗੀ ਹੈ ਤੇ ਕਿਸ ਤਰੀਕੇ ਉਹ ਕੁੜੀ ਨੇ ਠੱਗਿਆ ਲੋਕਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ। ਬਾਬਾ ਜੀ, ਇਹ ਨਾ ਗੱਲ ਹੋਈ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ। ਮੈਂ ਨਾ ਅ, ਜਿਹੜਾ ਭੰਡਾਰੀ ਪੁਲ ਦੇ ਥੱਲੇ ਹੈ ਨਾ ਯੂ ਟਰਨ, ਮੈਂ ਉੱਥੇ ਯੂ ਟਰਨ ਲੈਂਦਾ ਪਿਆ, ਕੁੜੀ ਨੇ ਮੈਨੂੰ ਹੱਥ ਦੇ ਦਿੱਤਾ। ਮੈਂ ਕਿਹਾ ਹਾਂਜੀ ਭੈਣੇ ਦੱਸੋ। ਮੈਨੂੰ ਲੱਗਾ ਸ਼ਾਇਦ ਲਿਫਟ ਵਗੈਰਾ ਮੰਗਣੀ ਹੋਣੀ। ਇਹ ਨਾ ਮੈਨੂੰ ਹੱਥ ਦਿੰਦੇ ਰੋਣ ਲੱਗ ਪਈ ਵੀ ਮੇਰੇ ਡੈਡੀ ਪੂਰੇ ਹੋ ਗਏ, ਮੇਰਾ ਅੱਜ ਜਨਮ ਦਿਨ ਆ ਤੇ ਮੈਂ ਇੱਥੇ ਸਹਿਜ ਪਾਠ ਦਾ ਪਾਠ ਰਖਾਉਣ ਆਈ, ਮਤਲਬ ਕਰਨ ਆਈ ਦਰਬਾਰ ਸਾਹਿਬ, ਤੇ ਮੈਂ ਮੱਥਾ ਟੇਕ ਕੇ ਚੱਲੀ ਤੇ ਮੇਰਾ ਨਾ ਛੱਤੀ ਸੌ ਰੁਪਏ ਚੋਰੀ ਹੋ ਗਏ। ਇਹਨੇ ਮੈਨੂੰ ਇਹ ਕਹੀ ਗੱਲ ਕਹੀ, ਠੀਕ ਹੈ। ਮੈਂ ਕਿਹਾ ਚੱਲ ਦੱਸ ਭੈਣੇ ਤੈਨੂੰ ਚਾਹੀਦਾ ਕੀ? ਕਹਿੰਦੀ ਮੈਨੂੰ ਨਾ ਇੱਕ ਦੋ ਸੌ ਅੱਸੀ ਦੀ help ਕਰ ਦਿਓ ਮੇਰੀ, ਠੀਕ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭੈਣੇ, ਮੈਂ ਕਿਹਾ ਤੁਸੀਂ ਪੰਜ ਮਿੰਟ ਖਲੋਵੋ, ਮੇਰੇ ਕੋਲ ਕੈਸ਼ ਨਹੀਂ, ਤੁਸੀਂ ਇੱਥੇ ਖਲੋਵੋ, ਮੈਂ ਹੁਣੇ ਆ ਗਿਆ ਕੈਸ਼ ਲੈ ਕੇ।
ਉਹ ਪੈਸੇ ਕਾਹਦੇ ਲਈ ਮੰਗੇ ਗਏ ਸੀ?
ਇਹਨੇ ਜਾਣ ਵਾਸਤੇ ਕਿਰਾਇਆ ਆਪਣਾ ਕਿ ਮੈਂ ਚੰਡੀਗੜ੍ਹ ਆਪਣੇ ਪੰਚਕੂਲਾ ਤੱਕ ਪਹੁੰਚ ਜਾਵਾਂ।
ਕਿਰਾਇਆ ਤੇ ਸਰਕਾਰ ਨੇ ਬਿਲਕੁਲ ਮੁਫਤ ਕੀਤਾ ਬੱਸਾਂ ਦੇ ਵਿੱਚ।
ਮੁਫਤ ਕੀਤਾ ਹੈ, ਇਹ ਮੈਨੂੰ ਇੰਨੀ ਗੱਲ ਆਖੀ, ਕਹਿੰਦੀ ਵੀ ਉਹ ਨਾ ਸਿਰਫ ਪੰਜਾਬ ਤੱਕ ਆ, ਉਹ ਹਰਿਆਣੇ ਦੇ ਬੱਸਾਂ ਦੇ ਵਿੱਚ ਨਹੀਂ ਲੱਗਦਾ, ਕਿਉਂਕਿ ਹੰਡ- ਹਰਿਆਣੇ ਦੇ ਵਿੱਚ ਚੰਡੀਗੜ੍ਹ ਆਉਂਦਾ ਹੁਣ ਹੈਨਾ ਜਿਸ ਤਰ੍ਹਾਂ ਵੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੈਨੂੰ ਮੈਂ ਇੰਨੀ ਗੱਲ ਇਹਨੂੰ ਜ਼ਰੂਰ ਆਖੀ ਸੀ ਵੀ ਉਹ ਤੇ ਆਧਾਰ ਕਾਰਡ ਤੁਸੀਂ ਦਿਖਾਓਗੇ ਫ੍ਰੀ। ਕਹਿੰਦੀ ਨਹੀਂ, ਆਧਾਰ ਕਾਰਡ ਕਢਾਉਣਾ ਪੈਣਾ, ਇਸ ਤਰ੍ਹਾਂ ਉਸ ਤਰ੍ਹਾਂ, ਮਤਲਬ ਬਹਾਨੇ ਜਿਹੇ ਮਾਰਨ ਲੱਗ ਪਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪੰਜ ਮਿੰਟ ਖਲੋ। ਮੈਂ ਪੰਜ ਮਿੰਟ ਬਾਅਦ ਜਦੋਂ ਵਾਪਸ ਆਉਂਦਾ ਉਸ ਥਾਂ ਤੇ ਜਿੱਥੇ ਮੈਂ ਉਹਨਾਂ ਨੂੰ ਖਿਲਾਰ ਕੇ ਗਿਆ ਸੀ, ਤੇ ਮੈਂ ਦੇਖਦਾ ਵਾਂ, ਮੈਂ ਦੂਰੋਂ ਖੜਾ ਹੋ ਕੇ ਮੈਂ ਚੋਰੀ ਦੇਖਦਾ ਉਹਨੂੰ, ਇੱਕ ਗੱਡੀ ਵਾਲੇ ਨੇ ਮੇਰੇ ਸਾਹਮਣੇ ਫੈਮਿਲੀ ਬਿਠਾਈ, ਪੰਜ ਸੌ ਰੁਪਏ ਦੀ help ਕੀਤੀ, ਪੰਜ ਸੌ ਦਾ ਨੋਟ ਕਰਕੇ ਦਿੱਤਾ, ਚੱਲ ਕੋਈ ਗੱਲ ਨਹੀਂ ਤੂੰ help. ਇਹ ਮੇਰੇ ਕੋਲ ਆ ਗਈ, ਫਿਰ ਮੈਂ ਇਹਦੇ ਕੋਲ ਬਿਲਕੁਲ ਪਹੁੰਚ ਗਿਆ ਤੇ ਆਈ ਮੇਰੇ ਕੋਲ, ਮੈਂ ਵੀਡੀਓ ਸਟਾਰਟ ਰੱਖੀ ਕਿਉਂਕਿ ਕੁਝ ਵੀ ਹੋ ਸਕਦਾ ਸੀ, ਠੀਕ ਹੈ ਨਾ। ਅੱਜ ਕੱਲ੍ਹ ਦੀ ਕੁੜੀਆਂ ਤੇ ਨਾ ਮੁੰਡਿਆਂ ਤੇ ਮੈਂ ਭਰੋਸਾ ਨਹੀਂ ਕਰਦਾ, ਕਿਉਂਕਿ ਸਾਡੇ ਨਾਲ ਅੱਗੇ ਬਹੁਤ ਮਾੜੀ ਹੋਈ ਸੰਗਤ ਤੋਂ, ਮੈਂ ਦੱਸ ਦੇਣਾ ਚਾਹੁੰਦਾ। ਤੇ ਇਹ ਕੁੜੀ ਆਈ ਮੇਰੇ ਕੋਲ, ਮੈਂ ਇਹਨਾਂ ਨੂੰ ਇੰਨੀ ਗੱਲ ਆਖੀ ਆ ਵੀ ਆ ਲਓ ਭੈਣੇ ਸੌ ਰੁਪਏ ਲੈ ਲਓ ਤੇ ਸੌ ਰੁਪਏ ਮੈਂ ਗੂਗਲ ਪੇ ਕਰ ਦਿੰਦਾ। ਮੈਂ ਇਹਦੇ ਸਕੈਨਰ ਦੀ ਫੋਟੋ ਖਿੱਚੀ ਆ ਤੇ ਕਹਿੰਦੀ ਉਹਨਾਂ ਨੇ ਨਾ ਮੇਰੀ ਦੋ ਸੌ ਅੱਸੀ ਦੀ help ਕਰਤੀ ਆ, ਤੁਸੀਂ ਨਾ ਇੱਕ ਸੌ ਵੀਹ ਦੀ ਹੋਰ ਕਰ ਦਿਓ, ਠੀਕ ਹੈ। ਮੈਂ ਕਿਹਾ ਚੱਲ ਤੂੰ ਕੋਈ ਗੱਲ ਨਹੀਂ, ਦੋ ਸੌ ਰੱਖ ਲੈ, ਖਾ ਪੀ ਲਈ ਅੱਸੀ ਦਾ ਕੁਛ। ਤੇ ਇਹ ਕੀ ਕਰਦੀ ਹੈ ਬਾਬਾ ਜੀ, ਮੈਂ ਇਹਨਾਂ ਨੂੰ ਪੈਸੇ ਵੀ ਦਿੰਦਾ ਵਾਂ ਤੇ ਮੈਂ ਕਿਹਾ ਭੈਣੇ ਤੂੰ ਜਾਣਾ ਕਿੱਥੇ, ਚੰਡੀਗੜ੍ਹ ਆ ਨਾ? ਮੈਂ ਕਿਹਾ ਤੈਨੂੰ ਮੈਂ ਬੱਸ ਅੱਡੇ ਤੱਕ ਲਾ ਆਉਣਾ ਵਾਂ, ਮੈਂ ਅੱਗੇ ਜਾਣਾ ਵਾ, ਬੱਸ ਅੱਡੇ ਦੇ ਲਾਗੇ ਜਾਣਾ ਮੈਂ। ਤੇ ਇਹ ਮੈਨੂੰ ਕਹਿੰਦੀ ਆ ਬਾਬਾ ਜੀ, ਉੱਥੋਂ ਮੈਨੂੰ ਮਤਲਬ ਦਿਮਾਗ ਦੇ ਵਿੱਚ ਗੱਲ ਖਟਕੀ, ਇਹਨੇ ਮੈਨੂੰ ਇੰਨੀ ਗੱਲ ਕਹੀ ਵੀ ਨਹੀਂ ਚੁੰਗੀ ਤੋਂ ਬੱਸ ਮਿਲ ਜੇਗੀ। ਮੈਂ ਕਿਹਾ ਤੁਹਾਨੂੰ ਕਿਸ ਤਰ੍ਹਾਂ ਪਤਾ ਇਹ ਚੁੰਗੀ ਹੈ? ਚੰਡੀਗੜ੍ਹ ਦਾ ਕੋਈ ਰਹਿਣ ਵਾਲਾ ਹੋਵੇ, ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਹੋਵੇ, ਉਹਨੂੰ ਕਿਸ ਤਰ੍ਹਾਂ ਪਤਾ ਵੀ ਸਾਡੇ ਏਰੀਏ ਦੇ ਚੁੰਗੀ ਹੈ ਵਾ, ਇੱਥੇ ਬੱਸਾਂ ਖਲੋਂਦੀ ਆ, ਠੀਕ ਹੈ ਨਾ।
ਹੂੰ ਕਿ ਇੱਥੋਂ ਬੱਸ ਮਿਲ ਜੀ। ਹੂੰ ਬਿਲਕੁਲ।
ਮੇਰੇ ਦਿਮਾਗ ਦੇ ਵਿੱਚ ਫਿਰ ਇੱਥੋਂ ਗੱਲ ਖਟਕੀ ਤੇ ਮੈਂ ਇਹਨਾਂ ਨੂੰ ਇੰਨੀ ਗੱਲ ਆਖੀ ਵੀ ਕੋਈ ਗੱਲ ਨਹੀਂ ਭੈਣੇ, ਮੈਂ ਤੈਨੂੰ ਲਾ ਦਿੰਦਾ। ਮੈਂ ਆਪਣੇ ਵੱਲੋਂ ਕਿਹਾ ਇਹਨੂੰ, ਮੈਂ ਲਾ ਦੇਣਾ, ਮੈਂ ਆਪ ਹੀ ਗਈ। ਤੇ ਇਹ ਨਾ ਮੈਂ ਮਤਲਬ ਜਦੋਂ ਮੈਂ ਇਹਨੂੰ ਕੈਸ਼ ਫੜਾਉਂਦਾ ਪਿਆ ਨਾ ਤੇ ਮੇਰੇ ਹੱਥ 'ਚ ਦੋ ਸੌ ਹੀ ਤੇ ਦੋ ਸੌ ਦਾ ਨੋਟ ਵੀ ਖੋਈ ਜਾਵੇ, ਇਹ ਦੇ ਦਿਓ, ਗੂਗਲ ਪੇ ਨਾ ਕਰਿਓ, ਗੂਗਲ ਪੇ ਨਾ ਕਰਿਓ। ਮੈਂ ਕਿਹਾ ਨਹੀਂ। ਤੇ ਇਹਨੇ ਨਾ ਮੈਨੂੰ ਭਰੋਸਾ ਕਿੱਥੋਂ ਹੋਇਆ, ਸਭ ਤੋਂ ਪਹਿਲਾਂ ਇਹਨੇ ਖਾਧੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ।
ਇਹਨੇ ਮੈਨੂੰ ਆਖੀ ਇੰਨੀ ਗੱਲ, ਬਾਬਾ ਜੀ, ਵੀ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾਂਦੀ ਆ, ਮੇਰੇ ਤੋਂ ਮੈਂ ਰੁਪਈਆ ਨਹੀਂ ਹੈਗਾ ਜਾਣ ਦਾ, ਠੀਕ ਹੈ, ਤੁਸੀਂ ਮੇਰੀ help ਕਰ ਦਿਓ। ਮੈਂ ਚੱਲ ਕੋਈ ਗੱਲ ਨਹੀਂ ਭੈਣੇ, ਅਸੀਂ ਵੀ ਇਨਸਾਨ ਆ, ਤੂੰ ਵੀ ਇਨਸਾਨ ਆ, ਕੋਈ ਗੱਲ ਨਹੀਂ, ਸਾਨੂੰ ਅਸੀਂ ਤੇਰੀ help ਕਰਾਂਗੇ, ਤੂੰ ਜੇ ਮਹਾਰਾਜ ਦੀ ਸਹੁੰ ਖਾਂਦੀ ਹੈ। ਤੇ ਮੈਂ ਉਹਨੂੰ ਪਿੱਛੇ ਬਿਠਾ ਲਿਆ, ਮੈਂ ਇਹਨੂੰ ਬੱਸ ਅੱਡੇ ਜਦੋਂ ਲਾਇਆ ਤੇ ਮੈਂ ਜਦੋਂ ਲਾ ਕੇ ਇਹਨੂੰ ਯੂ ਟਰਨ ਕਰਕੇ ਆਉਣਾ ਆ ਵਾਪਸ, ਤੇ ਮੈਂ ਜਦੋਂ ਵਾਪਸ ਆ ਕੇ ਦੇਖਦਾ ਕੀ ਆ ਵੀ ਇਹ ਕੁੜੀ ਦਸ ਮੁੰਡਿਆਂ ਦਾ ਖਲੋ ਕੇ ਫਿਰ ਪੈਸੇ ਮੰਗਦੀ ਹੈ। ਮੈਂ ਇਹਦੇ ਕੋਲ ਸਿੱਧਾ ਚੱਲ ਜਾਂਦਾ, ਉਹ ਮੁੰਡੇ ਮੁੰਡੇ ਖਲੋਤੇ ਸੀ ਗੱਡੀਆਂ ਲੈ ਕੇ ਆਪਣੀਆਂ ਬੱਸ ਅੱਡੇ ਦੇ ਬਿਲਕੁਲ ਬਾਹਰ। ਪੰਜ ਮਿੰਟ ਬਾਅਦ ਮੈਂ ਆਉਂਦਾ ਉਹੀ ਥਾਂ ਤੇ ਜਿੱਥੇ ਮੈਂ ਇਹਨੂੰ ਲਾਇਆ ਸੀ, ਤੇ ਮੈਂ ਇਹਦੇ ਕੋਲ ਗਿਆ, ਮੈਂ ਕਿਹਾ ਭੈਣੇ ਤੇਰੀ ਹੱਲੇ ਵੀ ਲੋੜ ਨਹੀਂ ਪੂਰੀ ਹੋਈ।
ਮੈਨੂੰ ਲੱਗਦਾ ਤੁਸੀਂ ਵੀਡੀਓ ਵੀ ਸਾਂਝੀ ਕੀਤੀ ਜਿਸ ਦੇ ਵਿੱਚ ਤੁਸੀਂ ਫੜਦੇ ਨਜ਼ਰ ਆ ਰਹੇ, ਮੇਰੇ ਖਿਆਲ ਉਹ ਤੁਹਾਡੇ ਤੋਂ ਭੱਜ ਗਈ ਸੀਗੀ ਉਹ।
ਬਿਲਕੁਲ ਫੜਦੇ, ਹਾਂਜੀ ਹਾਂਜੀ। ਮੈਂ ਭੱਜੀ ਨਹੀਂ, ਮੈਂ ਚਲੋ ਆਪ ਹੀ ਛੱਡਤਾ ਕਿਉਂਕਿ ਉਹਨੇ ਸਾਡੇ ਤੇ ਇਲਜ਼ਾਮ ਲਾਤੇ ਵੀ ਕੱਪੜੇ ਪਾੜਦੇ ਪਏ ਸਾਡੇ, ਠੀਕ ਹੈ। ਮੈਂ ਪਹਿਲੀ ਗੱਲ ਤੇ ਸੰਗਤ ਨੂੰ ਸਾਰੀ ਨੂੰ ਦੱਸਣਾ ਚਾਹੁੰਦਾ ਵਾਂ ਵੀ ਅਸੀਂ ਰੀਲ ਇੰਸਟਾਗ੍ਰਾਮ ਤੇ ਵੀ ਪਾਈ ਆ ਵੀ ਕਿਸੇ ਨੂੰ ਵੀ ਭੈਣ ਨੂੰ ਮੇਰੀ ਤੰਗੀ ਹੋਵੇ ਨਾ ਤੇ ਅਸੀਂ ਨਾਲ ਖਲੋਤੇ ਆ ਤੁਹਾਡੇ amritsar ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ
ਇਸ ਤੋਂ ਪਹਿਲਾਂ ਵੀ ਤੁਹਾਡੇ ਵੱਲੋਂ ਵੀਡੀਓ ਸਾਂਝੀ ਕੀਤੀ ਕਿ ਜੇ ਕੋਈ ਭੈਣ ਨੂੰ ਕੋਈ ਤੰਗ ਕਰਦਾ ਤਾਂ ਅਸੀਂ ਉਹਦੇ ਨਾਲ ਡਟ ਕੇ ਖੜੇ।
ਅਸੀਂ ਖਲੋਤੇ ਹਾਂ। ਹਾਂਜੀ, ਸਾਡੇ ਤੋਂ ਜਿਹੜੀ ਛੋਟੀਆਂ ਸਾਡੀਆਂ ਧੀਆਂ ਸਮਾਨ ਆ, ਜਿਹੜੀ ਇਹ ਉਹਨਾਂ ਤੋਂ ਵੱਡੀਆਂ ਵਾ ਉਹ ਸਾਡੀ ਭੈਣਾਂ ਸਮਾਨ ਆ, ਤੇ ਜਿੰਨਾ ਸਾਡਾ ਆਨੰਦ ਕਾਰਜ ਹੋਣਾ ਉਹ ਸਿਰਫ ਸਾਡੀ ਹੈ, ਠੀਕ ਹੈ।
ਬਿਲਕੁਲ ਹਾਂ।
ਬਾਕੀ ਸਾਡੇ ਤੋਂ ਜਿੰਨੀਆਂ ਵੱਡੀਆਂ ਸਾਡੀ ਮਾਵਾਂ ਸਮਾਨ ਹੈ, ਠੀਕ ਹੈ। ਮੈਂ ਤੁਹਾਡੇ ਇੰਟਰਵਿਊ ਲਈ ਅੱਜ ਵੀ ਦੱਸਣਾ ਚਾਹੁੰਦਾ ਇਹ ਗੱਲ, ਮੈਂ ਪਹਿਲਾਂ ਵੀ ਸਾਂਝੀ ਕੀਤੀ ਹੈ। ਤੇ ਮੈਂ ਜਦੋਂ ਇਹਦੇ ਕੋਲ ਗਿਆ, ਮੈਂ ਕਿਹਾ ਭੈਣੇ ਤੇਰੀ ਹੱਲੇ ਵੀ ਲੋੜ ਨਹੀਂ ਪੂਰੀ ਹੋਈ। ਮੈਂ ਕਿਹਾ ਤੂੰ ਮੈਨੂੰ ਲੋੜ ਦੱਸ ਤੈਨੂੰ ਕਿੰਨੇ ਦੀ ਹੈ, ਮੈਂ ਕਿਹਾ ਮੈਂ ਤੈਨੂੰ ਪੈਸੇ ਦਿੰਦਾ। ਕਹਿੰਦੀ ਨਹੀਂ ਤੁਸੀਂ ਜਾਓ ਉੱਥੋਂ, ਤੁਸੀਂ ਕੀ ਕਰਨ ਆ ਗਏ? ਮਤਲਬ ਇਹਨੇ ਥੋੜਾ ਨਾ ਖੱਟਾ ਜਿਹਾ ਬੋਲਿਆ। ਮੈਂ ਕਿਹਾ ਕੀ ਗੱਲ ਹੋ ਗਈ ਭੈਣੇ? ਮੈਂ ਕਿਹਾ ਹੁਣੇ ਤੂੰ ਚੰਗੀ ਭਲੀ ਤੂੰ ਮੇਰੀ ਤਾਰੀਫ ਕਰਦੀ ਆਈ ਆ ਵੀ ਵੀਰੇ ਤੁਸੀਂ ਬਹੁਤ ਚੰਗੇ ਹੋ, ਤੁਸੀਂ ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ। ਮੈਂ ਸਟੈਂਡ ਲਾਇਆ ਬਾਈਕ ਦਾ, ਮੈਂ ਕਿਹਾ ਇੱਧਰ ਆ ਭੈਣੇ। ਕਹਿੰਦੇ ਨਹੀਂ ਮੈਂ ਨਹੀਂ ਖਲੋਣਾ। ਉੱਥੋਂ ਨਾ ਭੱਜਣ ਜਿਹੀ ਲੱਗੀ ਤੇ ਮੈਂ ਜਦੋਂ ਇਹਦੇ ਪਿੱਛੇ ਭੱਜਾਂ ਨਾ, ਇਹਨੂੰ ਪਤਾ ਲੱਗ ਗਿਆ ਵੀ ਮੈਂ ਜਿਹੜੀ ਇਹਦੀ ਵੀਡੀਓ ਰਿਕਾਰਡ ਕਰਦਾ ਪਿਆ। ਮੈਂ ਅਲਫਾ ਵਨ ਤੋਂ ਸਟਾਰਟ ਕੀਤੀ ਸੀ ਵੀਡੀਓ ਰਿਕਾਰਡ, ਵੈਸੇ ਇਹਨੂੰ ਉਦੋਂ ਨਹੀਂ ਪਤਾ ਲੱਗਾ। ਜਦੋਂ ਇਹਨੂੰ ਪਤਾ ਲੱਗਾ ਭੱਜਣ ਲੱਗੀ ਤੇ ਮੈਂ ਇਹਨੂੰ ਭੱਜ ਕੇ ਫੜ ਲਿਆ ਉਹ ਵੀਡੀਓ ਦੇ ਵਿੱਚ ਹੀ, ਚਾਲੂ ਵੀਡੀਓ ਦੇ ਵਿੱਚ। ਜਦੋਂ ਮੈਂ ਇਹਦੀ ਬਾਂਹ ਫੜੀ ਨਾ, ਕਹਿੰਦੀ don't do this to me, ਇਸ ਤਰ੍ਹਾਂ ਉਸ ਤਰ੍ਹਾਂ ਫਲਾਣ ਢੀਂਗ।
ਅੱਛਾ, ਇੰਗਲਿਸ਼ 'ਚ ਗੱਲ ਕਰ ਰਹੀ ਸੀ।
ਇੰਗਲਿਸ਼ 'ਚ ਗੱਲ ਕਰਦੀ ਪਈ ਬਾਬਾ ਜੀ ਪੂਰੀ। ਇਹਨੇ ਮੈਂ ਜਦੋਂ ਵੀਡੀਓ ਪਾਤੀ ਨਾ ਤੇ ਮੈਨੂੰ ਪਤਾ ਲੱਗਾ ਵੀ ਇਹਨੇ ਆਈਲੈਟਸ ਵੀ ਕੀਤੀ ਹੋਈ ਹੈ, ਜਿੱਥੋਂ ਤੱਕ ਮੈਨੂੰ ਪਤਾ ਲੱਗਾ, ਠੀਕ ਹੈ, ਮੇਰੇ ਅੰਦਰ ਖਾਤੇ 'ਚ। ਮੈਂ ਜਦੋਂ ਇਹਦੀ ਬਾਂਹ ਫੜੀ ਨਾ, ਉੱਥੇ ਦਸ ਮਜ਼ਦੂਰ ਖਲੋਤੇ ਤੇ ਦਸ ਹੋਈ ਮੁੰਡੇ ਖਲੋਤੇ ਸੀ। ਉਹ ਮੈਨੂੰ ਕੀ ਆਖਣ ਵੀ ਤੂੰ ਇਸ ਤਰ੍ਹਾਂ ਵੀ ਕੱਪੜੇ ਕਿਉਂ ਪਾੜਦਾ ਪਿਆ ਜਾਂ ਕੀ ਐਕਸ਼ਨ ਲੈਂਦਾ ਪਿਆ, ਕੀ ਗੱਲ ਹੋਈ ਵੀਰੇ, ਇਸ ਤਰ੍ਹਾਂ ਕਰਕੇ ਆਏ, ਠੀਕ ਹੈ। ਤੇ ਮੈਂ ਜਦੋਂ ਉਹਦੇ ਕੋਲ ਗਿਆ ਨਾ, ਮੈਂ ਕਿਹਾ ਮੈਂ ਭੈਣੇ ਤੇਰੇ ਕਿਹੜੇ ਕੱਪੜੇ ਪਾੜੇ ਹੋ? ਮੈਂ ਕਿਹਾ ਮੈਂ ਤੇਰੀ ਬਾਂਹ ਫੜੀ ਹੋ। ਤੇ ਜਦੋਂ ਇਹ ਭੱਜਣ ਲੱਗੀ ਤੇ ਮੈਂ ਇਹਨੂੰ ਇੱਕ ਇੱਕੋ ਗੱਲ ਆਖੀ ਆ ਵੀ ਭੈਣੇ ਆਹ ਵੇਖ ਲਾ, ਠੀਕ ਹੈ, ਆਹ ਵੀਡੀਓ ਹੀ, ਤੇ ਮੈਂ ਸੰਗਤ ਦਿਖਾਏ, ਮੈਂ ਕਿਹਾ ਆਹ ਦੇਖ ਲਓ, ਇਹ ਇਸ ਤਰ੍ਹਾਂ ਤਰ੍ਹਾਂ ਕੀਤਾ ਨੇ।
ਮੈਨੂੰ ਲੱਗਦਾ ਸਬੂਤ ਦੇ ਤੌਰ ਤੇ ਤੁਸੀਂ ਵੀਡੀਓ ਰਿਕਾਰਡ ਕੀਤੀ ਹੋਊਗੀ,
ਮੈਨੂੰ ਮੈਨੂੰ ਮੈਂ ਤੁਹਾਨੂੰ ਦੱਸਦਾ ਪਿਆ ਨਾ, ਅਸੀਂ ਸਾਨੂੰ ਹੁਣ ਕਿਸੇ ਤੇ ਭਰੋਸਾ ਨਹੀਂ ਹੈਗਾ। help ਜ਼ਰੂਰ ਕਰ ਸਕਦੇ ਹਾਂ ਅਸੀਂ ਕਿਸੇ ਦੀ, ਪਰ ਮੈਂ ਭਰੋਸਾ ਕਿਸੇ ਤੇ ਨਹੀਂ ਕਰਦਾ।
ਪਰ ਜੇਕਰ ਇੱਦਾਂ ਦੇ ਲੋਕ help ਮੰਗਣਗੇ ਤਾਂ ਮੈਨੂੰ ਲੱਗਦਾ ਜਿਹਨੂੰ ਵਾਕਿਆ ਦੇ ਵਿੱਚ ਲੋੜ ਹੋਏਗੀ ਤਾਂ ਉਹ ਵਾਂਝੇ ਰਹਿ ਜਾਣਗੇ।
ਬਾਕੀ ਹਾਂ ਉਹੀ ਉਹੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹੁੰਦਾ ਆ ਵੀ ਸੌ ਪਰਸੈਂਟ ਵਿੱਚੋਂ ਅੱਸੀ ਪਰਸੈਂਟ ਅੱਜ ਤੱਕ ਇਸ ਤਰ੍ਹਾਂ ਦੇ ਹੁਣ ਅੱਜ ਕੱਲ੍ਹ ਫੈਲ ਗਏ ਹੋਏ ਆ ਜਿਹੜੇ ਝੂਠੇ ਨੇ। ਵੀਹ ਪਰਸੈਂਟ ਜਿਹੜੇ ਸੱਚੇ ਨੇ ਨਾ, ਉਹ ਵੀ ਗਲਤ ਹੋ ਜਾਂਦੇ ਆ ਝੂਠਿਆਂ ਕਰਕੇ, ਠੀਕ ਹੈ। ਇਹ ਗੱਲ ਹੁੰਦੀ ਸਾਰੀ।
ਬਾਕੀ ਜਿਹੜੀ ਮੈਂ ਵੀਡੀਓ ਫਿਰ ਜਦੋਂ ਸ਼ੇਅਰ ਕੀਤੀ, ਠੀਕ ਹੈ, ਮੈਂ ਆਪਣੇ ਘਰ ਵੱਲ ਨੂੰ ਜਾਂਦਾ ਪਿਆ ਸੀ ਤੇ ਮੈਂ ਰਾਹ ਦੇ ਵਿੱਚ ਫੋਨ ਤੇ ਮਤਲਬ ਇਸ ਤਰ੍ਹਾਂ ਹੀ ਗੱਲ ਕੀਤੀ ਤੇ ਮੈਂ ਜਦੋਂ ਮੋੜਨ ਲੱਗਾ ਚੀਜ਼ ਤਰ੍ਹਾਂ ਕਰਨ ਨੂੰ, ਇਹ ਉੱਥੇ ਪਹੁੰਚੀ ਹੋਈ।
ਅੱਛਾ।
ਗੋਲਡਨ ਮਾਰਕੀਟ ਦੇ ਵਿੱਚ ਲੋਕਾਂ ਕੋਲ ਜਾ ਜਾ ਪੈਸੇ ਮੰਗਣ ਦੀ।
ਕੋਈ ਲੱਗਦਾ ਹੈ ਕਿਸੇ ਗੈਂਗ ਨਾਲ ਸੰਬੰਧਿਤ ਰੱਖਦੀ ਜਾਂ ਇਕੱਲੇ ਤੌਰ ਤੇ ਇਸ ਤਰੀਕੇ ਨਾਲ ਠੱਗਦੀ ਲੋਕਾਂ ਨੂੰ?
ਮੈਂ ਤੁਹਾਨੂੰ ਨਾ, ਮੈਂ ਦੇਖੋ ਆਪਣੀ ਜਿਹੜੀ ਮੇਰੀ ਸਲਾਹ ਵਾ ਨਾ, ਜਿਸ ਤਰ੍ਹਾਂ ਦੇ ਮੈਂ ਇਹਦੇ ਕਮੈਂਟਸ ਪੜ੍ਹੇ ਆ, ਠੀਕ ਹੈ, ਮੈਨੂੰ ਲੱਗਦਾ ਵਾ ਵੀ ਇਹਨਾਂ ਦਾ ਜਿਹੜਾ ਗਰੋਹ ਚੱਲਦਾ ਪਿਆ ਵਾ amritsar ਸ਼ਹਿਰ ਦੇ ਵਿੱਚ, ਲੁਧਿਆਣੇ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਠੀਕ ਹੈ, ਕਿਉਂਕਿ ਇਹ ਕੁੜੀ ਚੰਡੀਗੜ੍ਹ ਵੀ ਵੇਖੀ ਗਈ, ਇਹ ਕੁੜੀ ਮੋਹਾਲੀ ਵੀ ਵੇਖੀ ਗਈ, ਇਹ ਕੁੜੀ ਲੁਧਿਆਣੇ ਵੀ ਵੇਖੀ ਗਈ।
ਇਸ ਤੋਂ ਬਾਅਦ ਕੋਈ ਤੁਸੀਂ ਕੰਪਲੇਂਟ ਦਿੱਤੀ ਹੈ ਇਸ ਦੇ ਖਿਲਾਫ ਪ੍ਰਸ਼ਾਸਨ ਨੂੰ?
ਮੈਂ ਕੰਪਲੇਂਟ ਕੀ ਦੇਣੀ ਜੀ, ਮੇਰੇ ਤੇ ਤਾਂ ਆਪ ਪਰਚੇ ਹੋਣ ਨੂੰ ਫਿਰਨ ਡੇ ਆ।
ਕੋਈ ਤੁਹਾਨੂੰ ਵੀ?
ਪ੍ਰਸ਼ਾਸਨ ਪ੍ਰਸ਼ਾਸਨ ਮੇਰੇ ਤੇ ਆਪ ਖਿਲਾਫ ਹੋ ਗਿਆ ਵਾ। ਮੈਨੂੰ ਕੱਲ ਤੋਂ ਲੈ ਕੇ ਅੱਜ ਤੱਕ ਦੋ ਸੌ ਤੋਂ ਢਾਈ ਸੌ ਫੋਨ ਆਇਆ, ਤਿੰਨ ਸੌ ਫੋਨ ਆਇਆ ਆ, ਹਾਲੇ ਵੀ ਪਤਾ ਨਹੀਂ ਕਿਹਦਾ ਫੋਨ ਆਉਂਦਾ ਪਿਆ ਅਨਨੋਨ ਤੋਂ, ਠੀਕ ਹੈ। ਮੇਰੀ ਮੰਮੀ ਨੂੰ ਫੋਨ ਆਏ ਆ ਵੀ ਤੁਹਾਡੇ ਮੁੰਡੇ ਦੇ ਪਰਚਾ ਕਰ ਦਾਂਗੇ, ਉਹਨੂੰ ਕਹੋ ਵੀਡੀਓ ਡਿਲੀਟ ਕਰਦੇ ਆ, ਅਸੀਂ ਸਾਈਬਰ ਕ੍ਰਾਈਮ 'ਚ ਬੋਲਣੇ। ਮੈਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਨਾਂ ਦੱਸੋ, ਮੈਂ ਕਿਹਾ ਤੁਸੀਂ ਜਿੱਥੇ ਕਹੋਗੇ ਨਾ, amritsar ਛੱਡੋ, ਪੰਜਾਬ ਦੇ ਵਿੱਚ ਸਰਕਾਰ, ਮੈਂ ਕਿਹਾ ਜਿੱਥੇ ਜਿਹੜੇ ਕਮਿਸ਼ਨਰ ਦੇ ਦਫ਼ਤਰ ਕਹੋਗੇ ਮੈਂ ਉੱਥੇ ਪੇਸ਼ ਹੁੰਨਾ, ਕਿਉਂਕਿ ਮੈਂ ਸੱਚਾ ਹਾਂ ਸੰਗਤ ਜੀ।
ਅੱਛਾ, ਫੋਨ ਕਿਹਦਾ ਆਇਆ?
ਮੈਂ ਕੋਈ ਨਾਂ ਨਹੀਂ ਦੱਸਿਆ ਉਹਨਾਂ ਨੇ, ਇਹ ਦੱਸਿਆ ਡਿਪਾਰਟਮੈਂਟ ਇਹ ਦੱਸਿਆ ਵੀ ਅਸੀਂ ਸਾਈਬਰ ਕ੍ਰਾਈਮ ਤੋਂ ਤੇ ਅਸੀਂ ਮੁੱਖ ਅਧਿਕਾਰੀ ਹਾਂ।
ਕੋਈ ਨਾਮ ਦੱਸਿਆ, ਕੁਛ ਡਿਪਾਰਟਮੈਂਟ ਤੋਂ ਦੱਸਿਆ? ਹੂੰ।
ਤੇ ਮੈਂ ਕਿਹਾ ਰੁਕ ਜਾਓ, ਮੈਂ ਤੁਹਾਡੀ ਨਾ ਭੁੱਲਰ ਸਾਹਿਬ ਨਾਲ, ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਨੇ, ਮੈਂ ਉਹਨਾਂ ਨੂੰ ਮੈਂ ਕਿਹਾ, ਮੈਂ ਵੈਸੇ ਹੀ ਕਿਹਾ ਤਾਂ ਡਰਾਉਣ ਵਾਸਤੇ ਵੀ ਮੈਂ ਕਮਿਸ਼ਨਰ ਸਾਹਿਬ ਨੂੰ ਰੁਕ ਜਾਓ, ਮੈਂ ਕਾਨਫਰੰਸ ਲਾਉਣਾ, ਮੈਂ ਇਸ ਤਰ੍ਹਾਂ ਹੀ ਕਿਹਾ, ਨਾਲੇ ਉਹ ਫੋਨ ਕੱਟ ਗਿਆ।
ਅੱਛਾ, ਕਮਿਸ਼ਨਰ ਸਾਹਿਬ ਨੇ।
ਫਿਰ ਉਹੀ ਨੰਬਰ ਤੋਂ ਮੇਰੀ ਮੰਮੀ ਨੂੰ ਫੋਨ ਆਂਦਾ ਵੀ ਮੁੰਡੇ ਦੇ ਇਸ ਤਰ੍ਹਾਂ ਤਰ੍ਹਾਂ ਕਰਕੇ ਵੀ ਪਰਚਾ ਕੱਟ ਦਾਂਗੇ ਅਸੀਂ, ਠੀਕ ਹੈ, ਆਪਣੇ ਮੁੰਡੇ ਨੂੰ ਅ, ਸਮਝਾ ਕੇ ਰੱਖੋ। ਤੇ ਤੁਹਾਨੂੰ ਪਤਾ ਮਾਵਾਂ ਦੇ ਦਿਲ ਛੋਟੇ ਹੁੰਦੇ ਵੀ ਚੱਲ ਨਹੀਂ, ਅੱਗੇ ਵੀ ਅਸੀਂ ਝੱਲੀਆਂ ਵਾ ਕਿਸੇ ਕਰਕੇ, ਠੀਕ ਹੈ, ਅਸੀਂ ਚਲੋ ਉਹ ਗੱਲ ਨਹੀਂ ਸ਼ੇਅਰ ਕਰਨਾ ਚਾਹੁੰਦੇ। ਬਾਕੀ ਇਹ ਜੋ ਵੀ ਕੇਸ ਹੋਇਆ ਵਾ, ਇਨਸੀਡੈਂਟ ਹੋਇਆ ਵਾ, ਇਹ, ਉਸ ਤੋਂ ਬਾਅਦ ਜਿਹੜੇ ਮੇਰੇ ਤੇ ਕਮੈਂਟ ਆਏ ਆ, ਸੱਤ ਸੌ ਤੋਂ ਅੱਠ ਸੌ ਕਮੈਂਟ ਆ, ਠੀਕ ਹੈ, ਉਹਦੇ ਵਿੱਚ ਸਾਢੇ ਛੇ ਸੌ ਕਮੈਂਟ ਇਹੀ ਆ ਵੀ ਮੇਰੇ ਤੋਂ ਦੋ ਸੌ ਲਿਆ, ਮੇਰੇ ਤੋਂ ਪੰਜ ਸੌ ਲਿਆ ਤੇ ਮੇਰੇ ਤੋਂ ਹਜ਼ਾਰ ਲਿਆ।
ਹੁਣ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਮੈਨੂੰ ਫੋਨ ਆ ਰਿਹਾ ਜਾਂ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਵੀ ਧਮਕਾਇਆ ਜਾ ਰਿਹਾ, ਉਸ ਨੂੰ ਲੈ ਕੇ ਕੋਈ ਪ੍ਰਸ਼ਾਸਨ ਨੂੰ ਕੀਤੀ ਅਪੀਲ?
ਮੈਨੂੰ ਬਹੁਤ ਜ਼ਿਆਦਾ, ਮੈਂ ਨਹੀਂ ਕੋਈ ਅਪੀਲ ਨਹੀਂ ਕੀਤੀ ਜੀ, ਮੇਰਾ ਮੈਂ ਬਸ ਮੈਂ ਪ੍ਰਸ਼ਾਸਨ ਨੂੰ ਕਿ ਮੈਂ ਭਗਵੰਤ ਮਾਨ ਸਾਹਿਬ ਜੀ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਵਾਂ ਵੀ ਤੁਸੀਂ ਜਿਹੜੀ ਯੁੱਧ ਨਸ਼ਾ ਵਿਰੁੱਧ ਚਲਾਇਆ ਨਾ, ਇਹ ਬਹੁਤ ਵਧੀਆ ਹੈ, ਠੀਕ ਜੇ।
ਸਾਡੇ ਮਾਧਿਅਮ ਰਾਹੀਂ ਕੁਝ ਕਹਿਣਾ ਚਾਹੁੰਦੇ ਹੋਵੋ?
ਅਸੀਂ ਪੂਰਾ ਤੁਹਾਡੇ ਨਾਲ ਸਹਿਯੋਗ ਕਰਨਾ ਚਾਹੁੰਦੇ ਹਾਂ, ਅਸੀਂ ਤੁਹਾਡੇ ਕੋਲ ਕੋਈ ਤਨਖਾਹ ਨਹੀਂ ਮੰਗਦੇ, ਠੀਕ ਹੈ ਨਾ। ਅਸੀਂ ਕੀ ਕੀਤਾ, ਇੱਕ ਰੀਲ ਸ਼ੇਅਰ ਕੀਤੀ ਹੈ ਆਪਣੇ ਮਾਧਿਅਮ ਇੰਸਟਾ ਦੇ ਰਾਹੀਂ, ਕਿਉਂਕਿ ਸਾਡੇ ਚਲੋ ਮਹਾਰਾਜ ਦੀ ਕਿਰਪਾ ਨਾਲ ਫੋਲੋਅਰ ਹੁਣ ਹੈਗੇ ਆ, ਤੇ ਅਸੀਂ ਰੀਲ ਸ਼ੇਅਰ ਕਰਤੀ ਵੀ ਨਹੀਂ ਗਾਂਹ ਜਿਹੜੇ ਲੋਕ ਅਵੇਅਰ ਹੋਣਗੇ, ਸੰਗਤ ਜਿਹੜੀ ਅਵੇਅਰ ਹੋਏਗੀ, ਉਹ ਲੁੱਟੀ ਨਾ ਜਾਵੇ, ਇਸ ਕਰਕੇ ਅਸੀਂ ਰੀਲ ਸ਼ੇਅਰ ਕੀਤੀ। ਤੇ ਭਗਵੰਤ ਮਾਨ ਸਾਹਿਬ ਜੀ ਸਾਡੇ ਤੇ ਤਾਂ ਉਲਟੇ ਪਰਚੇ ਹੋਣ ਡੇ, ਦੱਸੋ ਅਸੀਂ ਕੀ ਕਰੀਏ? ਤੁਸੀਂ ਮੈਨੂੰ ਇਹ- ਮੈਂ ਤੁਹਾਡੇ ਜਿਹੜੇ ਕਾਨਫਰੰਸ ਦੇ ਵਿੱਚ ਇੱਕ ਵਾਰੀ ਗਿਆ, ਸਟੇਜ ਤੇ ਤੁਸੀਂ ਖਲੋ ਕੇ ਭਾਸ਼ਣ ਦਿੰਦੇ ਪਏ ਸੀ, ਮੈਂ ਆਪ ਸੁਣਿਆ ਆਪਣੇ ਕੰਨੀ, ਤੁਸੀਂ ਇੰਨੀ ਗੱਲ ਕਹੀ ਵੀ ਜੇ ਕੋਈ ਨਸ਼ਾ ਕਰਦਾ, ਜੇ ਕੋਈ ਵੇਚਦਾ, ਤੁਸੀਂ ਇੱਕ ਵੀਡੀਓ ਬਣਾ ਕੇ ਚੋਰੀ ਤੁਸੀਂ ਮੈਨੂੰ ਸ਼ੇਅਰ ਕਰ ਦਿਓ ਆ ਨੰਬਰ ਤੇ, ਠੀਕ ਹੈ, ਤੁਹਾਡਾ ਨਾਮ ਨਹੀਂ ਆਂਦਾ। ਭਗਵੰਤ ਮਾਨ ਸਾਹਿਬ ਜੀ ਨੇ ਇੰਨੀ ਗੱਲ ਕਹੀ। ਤੇ ਅੱਜ ਜੇ ਮੈਂ ਸ਼ੇਅਰ ਕੀਤੀ ਭਗਵੰਤ ਮਾਨ ਸਾਹਿਬ ਜੀ, ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਚਾਹੁੰਦਾ, ਕਮਿਸ਼ਨਰ ਸਾਹਿਬ ਜੀ ਮੇਰੇ ਤੇ ਪਰਚੇ ਹੋਣ ਨੂੰ ਫਿਰਨ ਡੇ ਆ, ਠੀਕ ਹੈ, ਤੁਹਾਡਾ ਪ੍ਰਸ਼ਾਸਨ ਜਿਹੜਾ ਕਹਿੰਦਾ ਵਾ ਵੀ ਇੱਥੇ ਇਸ ਤਰ੍ਹਾਂ ਪਰਚੇ ਕਰਾ ਦਾਂਗੇ, ਠੀਕ ਹੈ, ਇਹ ਕਰ ਦਾਂਗੇ, ਉਹਨੇ ਦਰਖਾਸਤ ਦਿੱਤੀ ਹੈ, ਤੂੰ ਕੁੜੀ ਨੂੰ ਜਿਹੜਾ ਮੈਂਟਲੀ ਹਰਾਸ ਕੀਤਾ ਵਾ, ਤੂੰ ਕੁੜੀ ਨੂੰ ਸੁਸਾਈਡ ਵਾਸਤੇ ਅਟੈਂਪਟ ਕਰਨ ਨੂੰ ਕਿਹਾ ਵਾ, ਇਹ ਉਹ, ਇਸ ਤਰ੍ਹਾਂ ਕਰਕੇ ਗੱਲਾਂ ਹੁੰਦੀਆਂ।
ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਤੁਸੀਂ ਇਸ ਬਾਬਤ ਕੋਈ?
ਨਹੀਂ ਨਹੀਂ, ਮੇਰੀ ਕੋਈ ਲਿੰਕ ਨਹੀਂ ਹੈਗਾ ਜੀ ਉਹਨਾਂ ਨਾਲ। ਮੈਂ ਉਹਨਾਂ ਨੂੰ ਬਸ ਇੰਨੀ ਗੱਲ ਆਖੀ ਸੀ ਵੀ ਮੈਂ ਕਾਲਜ ਦੇ ਵਿੱਚ ਲੈਣਾ ਭੁੱਲਰ ਸਾਹਿਬ ਨੂੰ। ਮੈਂ ਕਮਿਸ਼ਨਰ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ, ਕਮਿਸ਼ਨਰ ਸਾਹਿਬ, ਜੇ ਮੈਂ ਮੇਰੀ ਇੱਕ ਵਾਰੀ ਵੀਡੀਓ ਦੇਖ ਲਓ, ਕੱਲ੍ਹ ਨੂੰ ਤੁਹਾਡੇ ਬੱਚਿਆਂ ਨਾਲ ਵੀ, ਠੀਕ ਹੈ, ਇਸ ਤਰ੍ਹਾਂ ਦੀ ਲੁੱਟ ਹੋ ਸਕਦੀ ਹੈ।
ਹੂੰ ਬਿਲਕੁਲ।
ਠੀਕ ਹੈ, ਕੋਈ ਅਸੀਂ ਦੁਨੀਆ ਦੇ ਆਏ ਸਾਰੇ ਇਨਸਾਨ ਹੀ ਹੈ ਕਮਿਸ਼ਨਰ ਸਾਹਿਬ। ਜੇ ਤੁਹਾਡੇ ਕਿਤੇ ਬੱਚੇ, ਬੇਟਾ ਹੈ, ਬੇਟੀ ਕਿਤੇ ਵੀ ਬਾਹਰ ਘੁੰਮਣ ਜਾਂਦੇ, ਤੁਹਾਨੂੰ ਥੋੜ੍ਹਾ ਨਾ ਪਤਾ ਕਿ ਕਿਹਨੂੰ ਕੀ ਸੇਵਾ ਦਿੰਦੇ ਪਏ, ਕੀ ਨਹੀਂ, ਹੈ ਨਾ?
ਹੂੰ ਬਿਲਕੁਲ ਬਿਲਕੁਲ। ਧੰਨਵਾਦ, ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਗੱਲ ਕਰ ਲਈਏ ਤਾਂ ਇਹ ਗੁਰੂ ਨਗਰੀ ਹੈਗੀ ਆ, ਹਜ਼ਾਰਾਂ ਗਿਣਤੀ ਦੇ ਵਿੱਚ ਹਰ ਇੱਕ ਟੂਰਿਸਟ ਇਸ ਧਰਤੀ ਤੇ ਨਤਮਸਤਕ ਹੋਣ ਲਈ, ਨਮਨ ਹੋਣ ਲਈ ਆਉਂਦਾ, ਪਰ ਜਦੋਂ ਇਸ ਤਰ੍ਹਾਂ ਦੀਆਂ ਚੋਰੀਆਂ ਠੱਗੀਆਂ ਹੋਣ ਤਾਂ ਹਰ ਕਿਸੇ ਦਾ ਵਿਸ਼ਵਾਸ ਜ਼ਰੂਰ ਉੱਠ ਜਾਂਦਾ ਹੈਗਾ ਆ। ਤੇ ਮੈਨੂੰ ਲੱਗਦਾ ਹੈ ਕਿ ਸੰਗਤ ਬੜੇ ਸੱਚੇ ਮਨ ਨਾਲ, ਸ਼ਰਧਾ ਨਾਲ ਇਸ ਗੁਰੂ ਦੀ ਪਾਵਨ ਪਵਿੱਤਰ ਧਰਤੀ ਤੇ ਆਉਂਦੀ ਹੈ, ਤਾਂ ਇਹ ਗਤੀਵਿਧੀਆਂ ਨੂੰ ਕੰਟਰੋਲ ਕਰਨ ਲਈ ਮੈਨੂੰ ਲੱਗਦਾ ਕਿ amritsar ਪ੍ਰਸ਼ਾਸਨ ਪਿੱਛੇ ਨਹੀਂ ਰਹੂਗਾ। ਪਰ ਜੇਕਰ ਇੱਦਾਂ ਦੀਆਂ ਗੱਲਾਂ ਹੈਗੀਆਂ ਨੇ ਕਿ ਉਲਟਾ ਜਿਹੜੇ ਬੰਦੇ ਨੇ ਆਵਾਜ਼ ਚੁੱਕੀ ਹੈ ਤੇ ਉਸ ਦੇ ਉੱਪਰ ਪਰਚਾ ਕਰਨ ਦੀ ਗੱਲ ਆ ਰਹੀ ਹੈ, ਤਾਂ ਇਹ ਬਿਲਕੁਲ ਗਲਤ ਹੈਗਾ ਹੈ। ਤੇ ਅਸੀਂ ਲੋਕਾਂ ਲਈ ਹਮੇਸ਼ਾ ਖੜ੍ਹੇ ਆ, ਨਿਰਪੱਖ ਜਿਹੜੀ ਆ ਪੱਤਰਕਾਰੀ ਉਹ ਬਿਲਕੁਲ ਕਰਦੇ ਆ, ਹਰ ਇੱਕ ਪਾਸੜ ਦੀ ਗੱਲ ਆਪਾਂ ਜ਼ਰੂਰ ਕਰਦੇ ਹੈਗੇ ਆ। ਪਰ ਫਿਲਹਾਲ ਜਿਸ ਤਰੀਕੇ ਨਾਲ ਕੁੜੀ ਦੀਆਂ ਵੀਡੀਓ ਸਾਹਮਣੇ ਆਈਆਂ, ਅਲੱਗ-ਅਲੱਗ ਤਰੀਕੇ ਨਾਲ ਲੋਕਾਂ ਨੂੰ ਠੱਗਦੀ ਹੋਈ ਨਜ਼ਰ ਆਈ, ਤਾਂ ਪੁਲਿਸ ਪ੍ਰਸ਼ਾਸਨ ਨੂੰ ਉਸ ਦੇ ਉੱਪਰ ਜ਼ਰੂਰ ਵੱਧ ਤੋਂ ਵੱਧ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਆਉਣ ਵਾਲੀ ਸੰਗਤ ਦੇ ਨਾਲ ਕਿਸੇ ਤਰੀਕੇ ਨਾਲ ਅਜਿਹੀ ਘਟਨਾ ਨਾ ਵਾਪਰ ਸਕੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Nirpakh Post ਦੇ ਲਈ ਸਿਮਰਦੀਪ ਸਿੰਘ, amritsar.